ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਵਧੀਆ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਅੱਜ ਆਪਾਂ ਜਾ ਰਹੇ ਹਾਂ ਜੀ ਪੰਚਕੂਲਾ। ਪੰਚਕੂਲਾ ਮੰਮੀ ਦੀ ਆਪਾਂ ਥੈਰੇਪੀ ਕਰਾ ਕੇ ਲੈਣੇ ਆ ਜੀ। ਸੈਕਟਰ 6 ਦੀ ਮਾਰਕੀਟ ਵਿੱਚ ਦੂਜੀ ਮੰਜ਼ਿਲ ਦੇ ਵਿੱਚ ਹੈ ਜੀ। ਦਿਖਾਨੇ ਤੁਹਾਨੂੰ, ਬਣੇ ਰਹੋ, ਜੁੜੇ ਰਹੋ। ਆਪਾਂ ਪਹੁੰਚ ਗਏ ਬਰਵਾਲਾ ਜੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਨਾਡਾ ਸਾਹਿਬ। ਨਾਡਾ ਸਾਹਿਬ ਤੇ ਆਪਾਂ ਥੋੜ੍ਹੀ ਜਿਹੀ ਪਿੱਛੇ ਆ। ਆਹ ਦੇਖੋ, ਵਿਊ ਕਿੰਨਾ ਸੋਹਣਾ ਆ ਰਿਹਾ ਜੀ ਪਹਾੜੀਆਂ ਦਾ। ਦੋਨੋਂ ਸਾਈਡ ਪਹਾੜ, ਵਿੱਚ ਮਾ ਨੂੰ ਸੜਕ ਜਾ ਰਹੀ ਹੈ, ਬਹੁਤ ਸੋਹਣੀ ਲੱਗ ਰਹੀ ਹੈ। ਦੇਖੋ। ਨਾਡਾ ਸਾਹਿਬ ਪਹੁੰਚ ਗਏ ਆਪਾਂ। ਇਹ ਪਿੰਡ ਹੈ ਨਾਡਾ ਸਾਹਿਬ। ਬਹੁਤ ਸੋਹਣੀ ਲਗਾ ਪਹਾੜੀਆਂ ਦੀ ਵੀਡੀਓ ਆ ਨੀ। ਦੇਖੇ, ਹਰੀ ਭਰੀ ਹਰਿਆਲੀ, ਫੁੱਲ। ਘਰਾਂ ਸੀ ਨੇ ਪਹਾੜੀ ਕੀ ਘਰਾਂ ਸੀ, ਕਿਆ ਸੋਹਣੀ ਲਗਾ ਪਹਾੜਾਂ ਵਾ। ਇੱਧਰ ਫੁੱਲ ਕਿਆ ਸੋਹਣੇ ਲੱਗ ਰਹੇ ਨੇ ਸੜਕ ਪਾ, ਲਾਲ, ਗੁਲਾਬੀ, ਪੀਲੇ, ਬਹੁਤ ਘੈਂਟ ਲਗਾ। ਉਹ ਸਾਹਮਣੇ ਗੁਰਦੁਆਰਾ ਸਾਹਿਬ, ਕਰੋ ਦਰਸ਼ਨ, ਕਰਾਨੇ ਤੁਹਾਨੂੰ ਦਰਸ਼ਨ ਗੁਰਦੁਆਰਾ ਨਾਡਾ ਸਾਹਿਬ ਦੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ। ਉਹ ਦੇਖੋ। ਪਿੱਛੇ ਨੂੰ ਦੇਖੋ, ਦਿਖ ਰਿਹਾ ਨਾ? ਅੱਗੇ ਫੇਰ ਪਹਾੜ ਆ ਗਿਆ, ਦੇਖੋ।
ਘੁੰਮ ਕੇ ਆਨੇ ਕਿਤੇ ਨਹੀਂ ਪਹਾੜਾਂ ਮਾ ਵੀ, ਦਿਖਾਨੇ ਤੁਹਾਨੂੰ ਫਿਰ ਪਹਾੜੀਆਂ ਦੀ ਸੈਰ, ਪਹਾੜੀਆਂ ਦਾ ਵਲੌਗ ਬਣਾਉਂਗੇ ਫਿਰ। ਵਿਹਲੇ ਆ ਹੁਣ, ਕਣਕ ਕੁਣਕ ਤਾਂ ਨਿਬੜ ਗਿਆ ਵਾ, ਤੂੜੀ ਰਹਿ ਗਈ। ਤੂੜੀ ਬਣਾ ਕੇ ਵਿਹਲੇ ਆ ਫਿਰ ਆਪਾਂ। ਇੱਕ ਦਿਨ ਦਾ ਕੰਮ ਹੈ ਬਸ ਤੂੜੀ ਦਾ ਰਿਹਾ ਵਾ। ਆਪਾਂ ਪਹੁੰਚ ਚੁੱਕੇ ਪੰਚਕੂਲਾ, ਮਾਜਰੀ ਚੌਕ ਆ ਗਿਆ ਅੱਗੇ ਜੀ। ਇਹ ਆ ਗਿਆ ਘੱਗਰ ਵਾਲਾ ਪੁਲ। ਬਹੁਤ ਪਾਣੀ ਆਵਾ ਇਸ ਮਾ ਵੀ ਬਾਈ, ਘੱਗਰ ਮਾ ਵੀ ਜਦ ਬਾਰਿਸ਼ ਪੜਾ ਉੱਪਰ ਨਾ। ਗੱਡੀ ਆਈ ਤੀ ਹੜਕਾ ਹੋਗਾ ਇਸ ਮਾ, ਪਾਣੀ ਮਾ ਉਰਾ ਫਸੀ ਤੀ ਗੱਡੀ, ਯਹਾਂ ਗੱਡੀ ਦੀ ਨਹੀਂ ਹੈਂ, ਦੇਖੀ ਜਾਂਦਾ। ਪੂਰਾ ਗੱਡੀ ਦੀ ਗੱਡੀ ਆਈ ਤੀ ਉੱਪਰ ਦੇ ਹੜਕਾ ਵਿੱਚ ਦੋ ਤੀਵੀਆਂ ਤੀ। ਈਬ ਕਾ ਪਿੱਛੇ ਚਮਾਸੇ ਮਾ ਜਦ ਬਰਸਾਤ ਮਾ ਸਵਿਫਟ ਗੱਡੀ ਤੀ, ਸਵਿਫਟ ਤੀ ਮੇਰੇ ਖਿਆਲ ਤੇ ਸ਼ਾਇਦ। ਪਹੁੰਚ ਗਏ ਜੀ। ਥੈਰੇਪੀ ਕਰਾਉਣ ਇੱਥੇ ਆਉਂਦੇ ਆ ਜੀ। ਇਹ ਦੇਖੋ ਇੱਧਰ ਮਾਰਕੀਟ ਹੈ, ਕਮਿਸ਼ਟਾਂ ਦੀਆਂ ਦੁਕਾਨਾਂ ਸਾਰੀਆਂ। ਕਮਿਸ਼ਟਾਂ ਦੀ ਦੁਕਾਨਾਂ ਦੇ ਨਾਲ ਲੱਗਦੀ ਬਿਲਕੁਲ ਇਹ ਹੈ ਜੀ। ਇੱਥੋਂ ਤੁਸੀਂ ਇਹ ਸੀੜੀਆਂ ਵੀ ਚੜ੍ਹ ਸਕਦੇ ਹੋ ਤੇ ਨਾਲ ਲੱਗਦੀ ਅੰਦਰ ਇੱਥੇ ਹਸਪੀਟਲ ਹੈ, ਹਸਪੀਟਲ ਦੇ ਅੰਦਰ ਲਿਫਟ ਲੱਗੀ ਹੋਈ ਹੈ। ਇਹ ਆ ਗਈ ਜੀ ਲਿਫਟ। ਖੁੱਲ ਜਾ ਸਿਮ ਸਿਮ, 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 ਖੁੱਲ ਜਾ ਸਿਮ ਸਿਮ। ਖੁੱਲ ਗਿਆ। ਆ ਜਾ। ਮੈਡਮ ਡਰ ਗਏ ਨੀ। ਇਹ ਆਪਾਂ ਦੱਬ ਚੁੱਕੇ ਜੀ ਬਟਨ, ਦੱਬਤੇ ਆ ਚੱਲ ਗਈ। ਅੰਦਰ ਤੇ ਮੈਡਮ ਨਿਕਲੀ ਬਈ, ਮੈਡਮ ਵੀ ਡਰ ਗਈ। ਪਤਾ ਨਹੀਂ ਕਿਆ ਆ ਗਿਆ ਸਿਮ ਸਿਮ। ਇਹ ਦੇਖੋ ਲਿਫਟ ਮਾ ਤੇ ਨਿਕਲ ਗਿਆ, ਨਾਲ ਲੱਗਦੀ ਐਂਟਰੀ।
ਥੱਲੇ ਤੋਂ ਖੁੱਲੇ ਪੜੀ। ਜਾ। ਬਹਿ ਜਾ। ਸਿਮ ਸਿਮ ਹੋ ਜਾ ਬੰਦ ਇਬ। ਚੱਲ ਤਲਾ ਨੂੰ, ਚੱਲ ਵੀ, ਚੱਲ ਵੀ। ਹੈਂ? ਖੁੱਲ ਜਾ ਸਿਮ ਸਿਮ। ਠੀਕ ਹੈ। ਲਓ ਜੀ, ਆ ਗਏ ਆਪਾਂ ਬਾਹਰ। ਚੱਲਦੇ ਹਾਂ ਹੁਣ ਆਪਾਂ ਗੱਡੀ ਵੱਲ ਨੂੰ। ਗੱਡੀ ਖੜੀ ਆਪਣੀ ਛਾਵਾਂ 'ਚ, ਉਹ ਉੱਥੇ ਖੜਾਈ ਵੀ ਆਪਾਂ ਨੇ ਪਿੱਛੇ ਛਾਵਾਂ 'ਚ। ਇੱਥੇ ਪਾਰਕ 'ਚ ਧੁੱਪ ਰਹਿੰਦੀ ਬਹੁਤ, ਗੱਡੀ ਮਾ ਬੈਠਿਆ ਵੀ ਨਹੀਂ ਜਾਂਦਾ ਬਈ, ਇੰਨੀ ਗਰਮ ਹੋ ਜਾ ਗੱਡੀ। ਇਸ ਕਰਕੇ ਆਪਾਂ ਨੇ ਉਹ ਪਿੱਛੇ ਲਾ ਦੀ ਤੀ ਛਾਂ ਮਾ ਸਾਹਮਣੇ। ਇਹ ਦੇਖੋ ਰਾ, ਧੁੱਪਾਂ ਹੋ ਰਹੀ, ਧੁੱਪਾਂ ਮਾ ਬਹੁਤ ਬੁਰਾ ਹਾਲ ਹੋ ਜਾ ਬਈ। ਉਹ ਖੜੀ ਆ ਸਾਹਮਣੇ ਦਰਖਤ ਸੇ ਕੇ ਲਾਗ, ਜਹਾਂ ਬੰਦਾ ਆ ਰਿਹਾ ਚਲਿਆ ਉਹ। हाँ। चलो। ਇਹ ਚੱਲੇ ਹੈਂ ਆਪਾਂ ਨਾਰੀਅਲ ਬਈ। ਮੰਮੀ ਕਹਿ ਰਹੀ ਨਾਰੀਅਲ ਪੀਣਾ ਹੈ। ਨਾਰੀਅਲ ਦਹੀਂ ਪਾਣੀ ਸੀ ਵਾਲਾ ਦੀਏ। ओ, पीना है।
कितने का? 60।
देखो क्या हिसाब हुआ इन्नू ਵੱਢਣੇ का बाई। ਇਹ ਲੈ ਵੱਢ ਦਿਆ, ਉਹ ਕਰ ਦਿਆ ਮੋਗਲਾ। ਇਹ ਲਾ ਦੇਣਾ ਪੈਪ, ਲੈ ਪੈਪ ਬਣਾ ਦਿਆ। हाँ, हाँ, बना दे। लिफाफे में डाल दे। एक और कर दे, एक और कर दे। ओए।
एक नारियल और दे दे।
ਆਪਾਂ ਵੀ ਪੀ ਲੈਂਦੇ ਆ ਬਾਈ ਜਸ਼ਨ।
मलाई निकाल दे।
ਲੈ ਪਕੜੋ।
20 रुपए खुले हैं जी?
ਹੈਂ?
20 रुपए खुले हैं जी?
ਨਾ, ਖੁੱਲੇ ਨਹੀਂ ਆ।
सीधा रखो। ले पैसे काट। ले मलाई मैं लगा, पैसे काट।
ਲਓ ਵੀ, ਆਪਾਂ ਪਹੁੰਚ ਗਏ ਗੋਮਾ। ਮੰਮੀ ਨੂੰ ਛੋੜ ਆਇਆ ਮੈਂ ਬਰਵਾਲਾ। ਚਲੋ ਬਰਵਾਲਾ ਛੋੜ ਕੇ ਉਹਨੂੰ ਫਿਰ ਗੋਮਾ ਨੂੰ ਆਵਾਂ, ਜਾ ਕੇ ਗੇੜਾ ਮਾਰ ਆਵਾਂ ਪੀਜੀ ਪਾ ਨੂੰ। ਪੇਂਟਰ ਦੇਖਣ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਸ਼ੀਸ਼ਿਆਂ ਦੀ ਮੰਗਾ ਰਿਹਾ ਤਾ। ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਹੈ ਬਈ, ਕਰੋ ਦਰਸ਼ਨ। ਬਹੁਤ ਸੋਹਣਾ ਗੁਰੂ ਘਰ ਬਣ ਗਿਆ ਬਈ। ਗੱਡੀ ਆ ਗਈ, ਗੱਡੀ ਆ ਗਈ, ਗੱਡੀ। साइड को, साइड को करो भाई, साइड को करो, साइड को करो, साइड को करो।
ਲੰਘੀ, ਲੰਘੀ, ਪੂਰੀ ਪੂਰੀ ਸੀ ਲੰਘੀ ਹੈ। ਕਹਾਂ ਬੈਕ ਕਰ ਰਹੇ। ਇਹ ਕਿਆ ਚੱਕੀ ਫਿਰ ਰਹੇ ਜੁਗਾੜ। ਉਹ ਦਿਖ ਰਹੀ ਹੈ ਆਪਣੀ ਪੀਜੀ ਬਾਈ।